ਸਤਿਨਾਮ ਵਾਹਿਗੁਰੂ ਸਾਹਿਬ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਆਸਾ ਮਹੱਲਾ ਪੰਜਵਾਂ। ਪੂਰ ਰਹਿਆ ਸਰਬ ਸਰਬ ਠਾਈ, ਹਮਾਰਾ ਖਸਮ ਸੋਈ। ਏਕ ਸਾਹਿਬ ਸਿਰ ਛਤ, ਦੂਜਾ ਨਾਹੀ ਕੋਇ। ਜਿਉ ਭਾਵੈ ਤਿਉ ਰਾਖ ਰਾਖਣਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਪ੍ਰਤਿਪਾਲੇ ਪ੍ਰਭ ਆਪ ਘਟ ਘਟ ਸਾਰੀਐ, ਤਿਸ ਮਨ ਬੂਠਾ ਆਪ ਤਿਸ ਨ ਵਿਸਾਰੀਐ। ਜੋ ਕਿਛ ਕਰੇ ਸੋ ਆਪ ਆਪਣ ਭਾਣਿਆ, ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ। ਜਪ ਜਪ ਹਰਿ ਕਾ ਨਾਮ ਕਦੇ ਨਾ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਜਪ ਜਪ ਹਰਿ ਕਾ ਨਾਮ ਕਦੇ ਨ ਝੂਰੀਐ, ਨਾਨਕ ਦਰਸ ਪਿਆਸ ਲੋਚਾ ਪੂਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਇਸ ਤਨ ਧਨ ਕੋ ਕਿਆ ਗਰਬਈਆ, ਰਾਮ ਨਾਮ ਕਾਹੇ ਨਾ ਦ੍ਰਿੜਈਆ। ਮੈਂ ਨਹੀਂ ਕਛ ਹੋ ਨਹੀਂ, ਕਿਛ ਆਹੇ ਨ ਮੋਰਾ। ਅਵਸਰ ਲੱਜਾ ਰਾਖ ਲੇਹੁ, ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜੇਹਾ ਤੂੰ ਕਰਾਇ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਬਖਸ਼ਿਸ਼ ਰਹਿਮਤ ਕੀਤੀ ਹੈ, ਜਿਹਨੂੰ ਆਪਾਂ ਸਤਿਗੁਰੂ ਦੀ ਬਾਣੀ 'ਚ ਬੜਾ ਪਿਆਰਾ ਫਰਮਾਨ ਹੈ, ਇਸ ਤਨ ਧਨ ਕੋ ਕਿਆ ਗਰਬਈਆ, ਰਾਮ ਨਾਮ ਕਾਹੇ ਨਾ ਦ੍ਰਿੜਈਆ। ਕਹਿੰਦੇ ਜਿਹੜਾ ਦ੍ਰਿੜ ਰਹਿਣ ਵਾਲਾ ਹੈ, ਸਦੀਵੀ ਕਾਲ ਸਮਰੱਥ ਹੈ। ਜਦੋਂ ਇਸ ਧਰਤੀ ਤੇ ਤੂੰ ਨਾ ਜਨਮ ਲਿਆ, ਨਾ ਤੇਰੇ ਕੋਈ ਮਾਂ-ਬਾਪ ਬਣੇ, ਨਾ ਤੇ ਤੇਰਾ ਭੈਣ ਭਰਾ ਸਾਕ ਸੰਬੰਧੀ, ਉੱਥੇ ਜਿਹੜੇ ਨੇ ਸਹਾਈ ਹੋਇਆ, ਜਿਹੜਾ ਤੇਰੀ ਰੱਖਿਆ ਜਿਹਨੇ ਕੀਤੀ ਹੈ, ਉਸ ਨੂੰ ਦ੍ਰਿੜ ਕਰ, ਉਸ ਨੂੰ ਯਾਦ ਕਰ। ਕਿਉਂਕਿ ਤਨ ਤੇ ਧਨ ਦੋਨੋਂ ਚੀਜ਼ਾਂ ਐਸੀਆਂ ਨੇ, ਇਹ ਨਹੀਂ ਪਤਾ ਕਦੋਂ ਕਿਹਦੇ ਕੋਲੋਂ ਕੀ ਖਿਸਕ ਜਾਏ। ਤਨ ਦਾ ਵੀ ਕੋਈ ਪਤਾ ਨਹੀਂ ਕਦੋਂ ਸੱਦਾ ਆ ਜਾਏ, ਤੇ ਧਨ ਮਾਇਆ ਦਾ ਵੀ ਕੋਈ ਪਤਾ ਨਹੀਂ ਕਦੋਂ ਖਿਸਕ ਜਾਏ। ਇਹਦਾ ਕਾਹਦਾ ਮਾਣ ਕਰਦਾ ਹੈ? ਕਬੀਰ ਗਰਬ ਨਾ ਕੀਜੀਐ, ਊਚਾ ਦੇਖ ਵਾਸ, ਆਜ ਘਾਲ ਭੋਇ ਲੇਟਣਾ, ਉੱਪਰ ਜਾਮੈ ਘਾਸ। ਕਹਿੰਦੇ ਭਾਈ, ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਕਹਿੰਦੇ ਭਾਈ ਕਾਹਦਾ ਮਾਣ ਕਰਦਾ ਹੈ? ਉੱਚਾ ਵਾਸ ਦੇਖ ਕੇ, ਆਪਣਾ ਸੋਹਣਾ ਸੁਹੱਪਣ ਦੇਖ ਕੇ ਮਾਣ ਕਾਹਦਾ? ਜਿਹਨੂੰ ਬਾਬਾ ਕਬੀਰ ਸਾਹਿਬ ਨੇ ਕਿਹਾ, ਕਬੀਰ ਗਰਬ ਨਾ ਕੀਜੀਐ ਦੇਹੀ ਦੇਖ ਸੁਰੰਗ। ਐਡੀ ਵੱਡੀ ਬਲਵਾਨ ਸਰੀਰ ਦੇਹੀ ਦੇਖ ਕੇ ਮਾਣ ਨਾ ਕਰੀਂ, ਕਿਉਂਕਿ ਇੱਥੇ ਵੱਡੇ ਵੱਡੇ ਪਰਾਕਰਮੀ ਯੋਧੇ ਚੱਕਰਵਰਤੀ ਰਾਜੇ ਆਏ, ਇਹ ਪੰਜ ਭੂਤਕ ਸਰੀਰ ਉਹਨਾਂ ਨੂੰ ਵੀ ਛੱਡਣਾ ਪਿਆ। ਔਲੀਏ ਅਵਤਾਰ ਪੈਗੰਬਰ ਆਏ, ਸਮੇਂ ਦੇ ਹਿਸਾਬ ਉਹਨਾਂ ਨੂੰ ਵੀ ਜਾਣਾ ਪਿਆ।
ਇਹ ਸਮਾਂ ਐਸਾ ਬਖਤਾਵਰ ਹੈ, ਕਹਿੰਦੇ ਤਕੜਿਆਂ ਤਕੜਿਆਂ ਨੂੰ ਢੇਰੀ ਕਰ ਦਿੰਦਾ ਹੈ। ਇਸ ਲਈ ਜਿਹੜਾ ਸਮਾਂ ਉਸ ਦੀ ਨਜ਼ਾਕਤ ਨੂੰ ਸਮਝਦਿਆਂ ਨਾਮ ਜਪਣਾ ਕਰ, ਮਾਣ ਨਾ ਕਰ, ਕਿਉਂਕਿ ਮਾਣ ਉਸ ਚੀਜ਼ ਦਾ ਜਿਹਦਾ ਅਟਲ ਰਵੇ। ਅਟਲ ਨੇ ਇਸ ਸੰਸਾਰ ਦੇ ਵਿੱਚੋਂ ਸਤਿਗੁਰੂ ਕਹਿੰਦੇ ਨੇ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਅਟਲ ਰਹਿਣ ਵਾਲਾ ਕੁਝ ਨਹੀਂ ਹੈ। ਜੋ ਉਪਜਿਓ ਸੋ ਬਿਨਸੈ ਪਰੋ ਆਜ ਕੈ ਕਾਲ। ਜਿਹਦੀ ਪੈਦਾਇਸ਼ੀ ਹੋਈ ਹੈ ਉਹਦੀ ਡੈਡਲਾਈਨ ਹੈ, ਪਰ ਜਿਹਦੇ ਨਾ ਤਿਸ ਮਾਏ ਨਾ ਬਾਪ ਕਮਾਇਆ, ਇਹ ਪਰੰਪਰ ਹੋਤਾ ਆਇਆ। ਜਿਹਦਾ ਕੋਈ ਮਾਂ ਨਹੀਂ ਹੈ, ਬਾਪ ਨਹੀਂ ਹੈ, ਸਾਰੇ ਮਿੱਤਰ ਵੀ ਨੇ ਤੇ ਸਭ ਤੋਂ ਦੂਰ ਵੀ ਹੈ, ਸਰਗੁਣ ਨਿਰਗੁਣ ਵੀ ਹੈ, ਜੜ ਚੇਤਨ ਵੀ ਹੈ, ਦਿਸਦਾ ਅਣਦਿਸਦਾ ਵੀ ਹੈ। ਕਿਸੇ ਨਾਲ ਜਿਹੜਾ ਵੈਰ ਨਹੀਂ ਕਰਦਾ, ਜੰਮਣ ਮਰਨ ਤੇ ਮਾਇਆ 'ਚ ਨਹੀਂ ਆਉਂਦਾ, ਕਹਿੰਦੇ ਉਹਨੂੰ ਧਿਆਨ ਜਿਹਦੀ ਬਦੌਲਤ ਸੰਸਾਰ ਦੇਖਿਆ ਉਸ ਨੂੰ ਜਪਣਾ ਕਰ। ਹੁਣ ਕਵਾਂਗੇ ਜੀ ਸਾਡੀ ਬਦੌਲਤ ਨਹੀਂ, ਸਤਿਗੁਰੂ ਕਹਿੰਦੇ ਨੇ ਜਠਰਾਗਣ ਦਾ ਸੇਕ ਐਡਾ ਤੱਤਾ ਹੈ, ਤੂੰ ਇੱਕ ਸਕਿੰਟ ਛੱਡ ਇੱਕ ਖਿਣ ਵੀ ਨਹੀਂ ਟਿਕ ਸਕਦਾ ਉਸਦੇ ਅੱਗੇ। ਐਡੀ ਅਗਰਾ ਜਠਨ ਨੂੰ ਸਤਿਗੁਰੂ ਨੇ ਨਰਕ ਮੰਨਿਆ, ਜਠਰਾਗਨ ਨੂੰ ਕੁੰਭੀ ਨਰਕ ਮੰਨਿਆ। ਕਹਿੰਦੇ ਉਹਦੇ ਵਿੱਚ ਉਧਰੈ ਜਿਸ ਦਾ ਨਾਇ, ਜਿਹਦੇ ਨਾਮ ਦੀ ਬਦੌਲਤ ਉਧਰਿਆ ਹੈ, ਜਪੇ ਬਚਿਆ ਹੈ, ਇਸ ਸੰਸਾਰ ਵਿੱਚ ਆਏ ਹੈ, ਉਸ ਨੂੰ ਜਪਣਾ ਕਰਨਾ। ਕੀ ਫਜ਼ੂਲ ਦੇ ਧੰਦਿਆਂ ਵਿੱਚ ਲੱਗਿਆ, ਈਰਖਾ ਦਵੈਸ਼ ਨਿੰਦਿਆ ਚੁਗਲੀ। ਇਹੀ ਸਤਿਗੁਰੂ ਅੱਜ ਦੇ ਪਾਵਨ ਸ਼ਬਦ ਵਿੱਚ ਦ੍ਰਿੜ ਕਰਵਾਉਂਦੇ ਨੇ। ਆਓ ਭਾਈ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ। ਲੜੀਵਾਰ ਦਾ ਕਾਫੀ ਦਾ ਸਤਵਾਂ ਤੇ ਲੜੀਵਾਰ ਦਾ ਆਸਾ ਰਾਗ ਦਾ 107 ਨੰਬਰ ਸ਼ਬਦ, 9 ਨੰਬਰ ਸ਼ਬਦ, ਜੋ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ 398 ਅੰਗ ਤੇ ਸੁਸ਼ੋਭਿਤ ਹੈ। ਜਿਉ ਭਾਵੈ ਤਿਉ ਰਾਖ ਰਾਖਣ ਹਾਰਿਆ। ਮੇਰੇ ਸਤਿਗੁਰੂ ਜਿਵੇਂ ਤੈਨੂੰ ਚੰਗਾ ਲੱਗੇ, ਜਿਵੇਂ ਤੈਨੂੰ ਭਾਏ, ਚਾਹੇ ਤਾਂ ਦੁੱਖ ਕਰਕੇ, ਚਾਹੇ ਸੁੱਖ ਕਰਕੇ, ਚਾਹੇ ਅਮੀਰੀ ਕਰਕੇ, ਚਾਹੇ ਗਰੀਬੀ ਕਰਕੇ, ਜਿਸ ਤਰ੍ਹਾਂ ਤੈਨੂੰ ਭਾਏ ਮੈਨੂੰ ਰੱਖਣਾ ਕਰ, ਕਿਉਂਕਿ ਇਹ ਜਿਹੜੀ ਕਲਯੁਗੀ ਹਵਾ ਹੈ ਇਸ ਤੋਂ ਬਚਣਾ ਬਹੁਤ ਔਖਾ ਹੈ। ਕਲਯੁਗ ਦੇ ਲੱਛਣ ਬੜੇ ਕੁਲਾਣੇ ਨੇ, ਪਰ ਕਲਯੁਗ 'ਚ ਪ੍ਰਵਾਨਗੀ ਵੀ ਬੜੀ ਆਸਾਨ ਹੈ। ਪਰ ਸਤਿਗੁਰੂ ਜੇ ਤੂੰ ਤਰੁੱਠ ਜਾਏ, ਜੇ ਤੂੰ ਤਰੁੱਠਾ ਕਿਰਪਾ ਨਿਧਾਨ ਦੂਜਾ ਨਾ ਵੇਖਾਲ, ਹੋਰ ਕਿਸੇ ਦਾ ਆਸਰਾ ਪਰਨਾ ਨਾ ਤੱਕਾਈ, ਇੱਕ ਤੇਰਾ ਹੀ ਆਸਰਾ ਤੱਕਿਆ। ਜਿਉ ਭਾਵੈ ਤਿਉ ਰਾਖ ਰਾਖਣ ਹਾਰਿਆ। ਜਿਵੇਂ ਤੈਨੂੰ ਚੰਗਾ ਲੱਗੇ, ਚਾਹੇ ਫਿਟਕਾਰ ਦੇ ਕੇ, ਚਾਹੇ ਮੇਰੇ ਸਤਿਗੁਰੂ ਜਿਵੇਂ ਤੈਨੂੰ ਚੰਗਾ ਲੱਗੇ ਰੱਖਣਾ ਕਰ, ਕਿਉਂਕਿ ਘੁਮਿਆਰ ਭਾਂਡਾ ਘੜਦਾ ਹੈ, ਉਹ ਮੁੱਲ ਪਾਉਂਦਾ ਹੈ, ਉਹਨੂੰ ਸੇਕ ਵੀ ਲਾਉਂਦਾ, ਪਹਿਲਾਂ ਮਿੱਟੀ ਗੁੰਨਦਾ, ਫਿਰ ਉਹਨੂੰ ਰੂਪ ਦਿੰਦਾ, ਆਕਾਰ ਦਿੰਦਾ, ਫਿਰ ਅੰਦਰੋਂ ਬਾਹਰੋਂ ਫਿਟਕਾਰ ਲਾਉਂਦਾ, ਫਿਰ ਸੇਕ ਲਾਉਂਦਾ। ਪਰ ਜਦੋਂ ਸੇਕ ਲਾ ਕੇ ਪੱਕ ਜਾਂਦਾ ਹੈ ਤੇ ਪੱਕਿਆਂ ਉਹਦਾ ਮੁੱਲ ਪੈ ਜਾਂਦਾ। ਮਿੱਟੀ ਹੈ, ਹੈ ਮਿੱਟੀ, ਪਰ ਰੂਪ ਬਣਾ ਕੇ ਘੁਮਿਆਰ ਚ ਐਡੀ ਸਮਰੱਥਾ, ਉਹਦਾ ਵੀ ਮੁੱਲ ਪਾ ਦਿੰਦਾ। ਮੇਰੇ ਸਤਿਗੁਰੂ, ਜਿਵੇਂ ਤੈਨੂੰ ਚੰਗਾ ਲੱਗੇ, ਚਾਹੇ ਦੁੱਖ ਦੇ, ਚਾਹੇ ਸੁੱਖ ਦੇ, ਚਾਹੇ ਅਮੀਰੀ ਦੇ, ਚਾਹੇ ਗਰੀਬੀ ਦੇ, ਚਾਹੇ ਰਾਜਾ ਮੰਗਾ ਬਣਾ, ਚਾਹੇ ਭਿਖਾਰੀ ਬਣਾ, ਜਿਵੇਂ ਤੈਨੂੰ ਚੰਗਾ ਲੱਗੇ ਰੱਖਣਾ ਕਰ। ਇਹ ਪੰਜ ਚੋਰਾਂ ਤੋਂ, ਇਹ ਤੇ ਤ੍ਰਿਗੁਣੀ ਮਾਇਆ ਤੋਂ ਬਚ ਨਹੀਂ ਸਕਦਾ, ਤੂੰ ਜਿਵੇਂ ਚਾਹੇ ਉਵੇਂ ਬਚਾ ਲੈ। ਤੁਝ ਬਿਨ ਅਵਰ ਨ ਕੋਈ ਨਦਰ ਨਿਹਾਰਿਆ। ਰਹਾਉ। ਮੈਂ ਸਾਰਾ ਸੰਸਾਰ ਤੱਕ ਕੇ ਦੇਖ ਲਿਆ, ਲੱਭ ਟੋਲ ਕੇ ਦੇਖ ਲਿਆ, ਤੇਰੇ ਬਿਨਾਂ ਹੋਰ ਕੋਈ ਨਜ਼ਰ ਹੀ ਨਹੀਂ ਆਇਆ ਜਿਹੜਾ ਮੈਨੂੰ ਇਸ ਕਲਯੁਗੀ ਤੱਤੀਆਂ ਵਾਵਾਂ ਤੋਂ ਬਚਾ ਸਕਦਾ। ਕਿਉਂਕਿ ਸਤਿਗੁਰੂ ਦੀ ਬਾਣੀ ਨੇ ਕਿਹਾ, ਕਹਿੰਦੇ ਭਾਈ ਜਦੋਂ ਕਾਮੀ, ਕ੍ਰੋਧੀ, ਚਾਤੁਰੀ, ਬਾਜੀਗਰ, ਬੇਕਾਮ, ਲਫ਼ਜ਼ ਬੜੇ ਕੀਮਤੀ ਨੇ, ਪਰ ਇੱਕ ਇੱਕ ਲਫ਼ਜ਼ 'ਚ ਬਹੁਤ ਗੋਝ ਭਰਿਆ ਗਿਆਨ ਪਿਆ। ਕਹਿੰਦੇ ਕਾਮ ਵਸ ਹੋਇਆ ਇਹ ਚੰਗਾ ਮੰਦਾ ਨਹੀਂ ਦੇਖਦਾ, ਕ੍ਰੋਧ ਵਸ ਹੋਇਆ ਆਪਣਾ ਪਰਾਇਆ ਨਹੀਂ ਦੇਖਦਾ, ਚਤੁਰਾਈ ਦੇ ਵਿੱਚ ਕਹਿੰਦੇ ਇਹ ਨਹੀਂ ਦੇਖਦਾ ਵੀ ਕੀ ਚੰਗਾ ਤੇ ਕੀ ਮਾੜਾ ਹੈ, ਤੇ ਬਾਜੀਗਰ ਦੁਨੀਆ ਨੂੰ ਲੁੱਟਣ ਵੇਲੇ ਇਹ ਨਹੀਂ ਦੇਖਦਾ ਕਿਹੜਾ ਹਰਾਮਖੋਰੀ ਦਾ ਤੇ ਕਿਹੜਾ ਇਮਾਨਦਾਰੀ ਦਾ। ਬੇਕਾਮ, ਬੇਕਾਮ ਬੇਕਾਬੂ ਹੈ, ਇਹ ਮੜੂਆ ਮੇਰਾ ਐਸਾ ਹੈ, ਮੇਰੇ ਸਤਿਗੁਰੂ ਕਿਰਪਾ ਕਰ। ਇਹ ਚਾਰ ਗੁਣ ਔਗੁਣ ਨੇ, ਸਾਰੀ ਦੁਨੀਆ 'ਚ ਫੈਲੇ ਨੇ, ਬਹੁਤ ਭਿਆਨਕ ਔਗੁਣ ਨੇ, ਅਨੇਕਾਂ ਪ੍ਰਮਾਣ ਨੇ ਬਾਣੀ ਵਿੱਚ ਪਏ। ਸਤਿਗੁਰੂ ਇਹ ਚਾਰਾਂ ਗੁਣਾਂ ਤੋਂ, ਔਗੁਣਾਂ ਤੋਂ ਮੈਨੂੰ ਬਚਾਣਾ ਕਰੇ, ਮਾਇਆ ਦੇ ਚਾਰ ਗੁਣ ਨੇ, ਇਹਨਾਂ ਤੋਂ ਬਚਾਣਾ ਕਰ। ਤੇਰੇ ਬਿਨਾਂ ਮੈਨੂੰ ਹੋਰ ਕੋਈ ਨਾ ਨਜ਼ਰ ਆ ਰਿਹਾ ਵੀ ਮੇਰਾ ਕੋਈ ਪੱਲਾ ਫੜੇ ਜਾਂ ਮੈਨੂੰ ਕੋਈ ਬਚਾਣਾ ਕਰੇ, ਕੋਈ ਨਜ਼ਰ ਨਹੀਂ ਆਉਂਦਾ ਤੇਰੇ ਤੋਂ ਬਿਨਾਂ, ਜਿਵੇਂ ਤੈਨੂੰ ਚੰਗਾ ਲੱਗਦਾ ਹੈ ਮੈਨੂੰ ਬਚਾ ਲੈ, ਕਿਉਂਕਿ ਇਸ ਭਵਜਲ ਦੀਆਂ ਤਰੰਗਾਂ ਚੋਂ ਮੈਂ ਬਚ ਨਹੀਂ ਸਕਦਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ। ਪੂਰ ਰਹਿਆ ਸਰਬ ਠਾਇ, ਹਮਾਰਾ ਖਸਮ ਸੋਏ। ਪੂਰ ਰਹਿਆ, ਕਹਿੰਦੇ ਕੋਈ ਕਮੀ ਹੋ ਸਕਦੀ ਹੈ ਕਿਸੇ ਵਿੱਚ? ਮੇਰੇ ਵਰਗਾ ਜੰਮਣ ਮਰਨ ਚਾਹੁੰਦਾ ਹੈ। ਔਲੀ ਅਵਤਾਰ, ਪੈਗੰਬਰ, ਵੱਡੇ ਵੱਡੇ ਰਾਜੇ ਮਹਾਰਾਜੇ ਸਭ ਜੰਮਣ ਮਰਨ ਚ ਆਏ। ਆਪਾਂ ਅੰਮ੍ਰਿਤ ਵੇਲੇ ਵੀ ਤਾਂ ਫਰਮਾਨ ਸ਼ਰਵਣ ਕੀਤਾ, ਇਸ ਜਗ ਮੈਂ ਏਕ ਪੁਰਖ ਹੈ, ਹੋਰ ਫਕਰੀ ਨਾਰ ਸਬਾਈ। ਪੁਰਖ ਭਾਵ ਜਿਹਦੇ ਤੇ ਮਾਇਆ ਨਹੀਂ ਵਿਆਪਦੀ। ਸਰੀਰ ਕਰਕੇ ਪੁਰਸ਼ ਨਹੀਂ ਕਿਹਾ, ਸਰੀਰ ਕਰਕੇ ਮਾਨਸਿਕ ਬਿਰਤੀ ਕਰਕੇ ਅਸੀਂ ਸਾਰੀਆਂ ਉਸਦੀਆਂ ਜੀਵ ਇਸਤਰੀਆਂ ਮਾਨਸਿਕ ਬਿਰਤੀ ਕਰਕੇ।
ਸਰੀਰ ਕਰਕੇ ਹਾਂ ਮਾਨਸ ਦਾ ਜਨਮ ਹੋ ਸਕਦਾ, ਇਸਤਰੀ ਦਾ ਜਨਮ ਹੋ ਸਕਦਾ ਹੈ, ਪਰ ਮਨ ਕਰਕੇ, ਸੁਰਤੀ ਬਿਰਤੀ ਕਰਕੇ ਅਸੀਂ ਉਸਤਰੀਆਂ ਜੀਵ ਇਸਤਰੀ ਹਾਂ। ਤੇ ਸਤਿਗੁਰੂ ਕਹਿੰਦੇ ਨੇ, ਮੇਰੇ ਸਤਿਗੁਰੂ ਤੂੰ ਹਰੇਕ ਥਾਂ ਤੇ ਮੁਕੰਮਲ ਤੌਰ ਤੇ ਰਮਿਆ ਹੋਇਆ, ਸੰਪੂਰਨ ਹੈ, ਸਰਬ ਠਾਏ, ਸਾਰੀਆਂ ਥਾਵਾਂ ਤੇ। ਹਮਾਰਾ ਖਸਮ ਸੋਈ, ਇਸੇ ਲਈ ਤੂੰ ਮੇਰਾ ਖਸਮ ਹੈ। ਉਹ ਖਸਮ ਜਿਹੜਾ ਘਟ ਘਟ ਵਿੱਚ ਰਮਿਆ, ਜਹ ਜਹ ਪੇਖੋ ਤਹ ਦੂਰ ਦੂਰ ਕਤਉ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਜਿਹੜਾ ਸਾਰੀ ਥਾਂ ਤੇ ਜਿੱਥੇ ਦੇਖਣਾ ਕਰਦਾ ਤੱਕਦਾ ਤੂੰ ਹੀ ਦਿਖਦਾ ਹੈ। ਏਕ ਸਾਹਿਬ ਸਿਰ ਛੱਤ ਦੂਜਾ ਨਾਹੀ ਕੋਏ। ਮੇਰੇ ਸਤਿਗੁਰੂ, ਇੱਕ ਤੂੰ ਹੀ ਐਸਾ ਮਾਲਕ ਪਰਮੇਸ਼ਰ ਹੈ ਜਿਹਦੇ ਸਿਰ ਤੇ ਛੱਤਰ ਵਰਤਦਾ, ਭਾਵ ਜਿਹੜਾ ਸਾਰੀਆਂ ਕਲਾ ਸੰਪੂਰਨ ਹੈ, ਜਿਹੜਾ ਸਰਬ ਕਲਾ ਸਮਰੱਥ ਹੈ, ਜੋ ਸਭ ਕੁਝ ਕਰਨ ਦੇ ਸਮਰੱਥ ਹੈ। ਜਿੱਥੇ ਦੁਨੀਆ ਕਹਿ ਦਿੰਦੀ ਨਹੀਂ ਹੋ ਸਕਦਾ, ਉਹ ਕਰਨ ਦੇ ਸਮਰੱਥ ਹੈ। ਇਨਫਿਨਿਟੀ ਨੂੰ ਵੀ ਫਿਨਿਟੀ 'ਚ ਬਦਲਣ ਦੇ ਸਮਰੱਥ ਹੈ, ਨਾ ਹੋਣ ਨੂੰ ਵੀ ਇੰਪੋਸੀਬਲ ਨੂੰ ਪੋਸੀਬਲ ਕਰਨ ਦੇ ਸਮਰੱਥ ਹੈ, ਐਡਾ ਸਮਰੱਥ ਹੈ। ਏਕ ਸਾਹਿਬ, ਤੂੰ ਇੱਕੋ ਹੀ ਮਾਲਕ ਹੈ ਪੂਰੀ ਕਾਇਨਾਤ ਕੁੱਲ ਜਹਾਨ ਦਾ। ਏਕ ਸਾਹਿਬ ਦੋਇ ਰਾਹ ਵਦ ਵਧੰਦਿਆਂ ਜੀ, ਜਿਹਨੂੰ ਸਤਿਗੁਰਾਂ ਨੇ ਕਿਹਾ, ਦਿਨ ਰਵਿ ਚਲੈ ਨਿਸ ਸਸ ਚਲੈ ਤਾਰਕਾ ਲੱਖ ਪੁਕਲੋਏ, ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਕੋਇ। ਰਸਤਾ ਇੱਕ ਹੈ, ਟਿਕਾਣਾ ਇੱਕ ਹੈ, ਟੀਚਾ ਇੱਕ ਹੈ। ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਹਰੀ ਕਹਿੰਦਾ, ਕੋਈ ਗੋਡ ਕਹਿੰਦਾ, ਕੋਈ ਗੋਬਿੰਦ ਕਹਿੰਦਾ, ਕੋਈ ਗੋਪਾਲ ਕਹਿੰਦਾ, ਕੋਈ ਨਰਾਇਣ ਕਹਿੰਦਾ, ਪਰ ਟੀਚਾ ਇੱਕ ਹੈ ਪਹੁੰਚਣ ਦਾ। ਤੇ ਸਤਿਗੁਰੂ ਇੱਕ ਤੂੰ ਹੀ ਐਸਾ ਹੈ ਜਿਹਨੂੰ ਸਤਿਗੁਰੂ ਦੀ ਬਾਣੀ ਨੇ ਕਿਹਾ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਇੱਕੇ ਦੀ ਵਿਚਾਰ ਹੈ। ਬਾਣੀ ਇੱਕ ਤੋਂ ਹੀ ਆਰੰਭ ਹੋਈ ਹੈ ਤੇ ਇੱਕ ਤੇ ਹੀ ਸਮਾਪਤੀ ਹੋਏਗੀ, ਪਰ ਇੱਕ ਤੋਂ ਆਰੰਭ ਤਾਂ ਹੋਈ ਹੈ ਸਾਡੇ ਵਰਗਿਆਂ ਮੂਰਖਾਂ ਨੂੰ ਸਮਝਾਉਣ ਲਈ। ਮੈਂ ਮੂਰਖ ਕੀ ਕੇਤਕ ਬਾਤ ਆ, ਅਸੀਂ ਕਦੇ ਆਪਣੇ ਆਪ ਨੂੰ ਗਿਣਦੇ ਨਹੀਂ, ਪਰ ਗੁਰੂ ਦੀ ਹਜ਼ੂਰੀ ਆ ਕੇ ਤਾਂ ਘੱਟੋ ਘੱਟ ਗਿਣ ਸਕਦੇ ਹਾਂ ਵੀ ਅਸੀਂ ਮੂਰਖ ਹਾਂ, ਗੁਰੂ ਤੋਂ ਵੱਡੇ ਸਿਆਣੇ ਤਾਂ ਨਹੀਂ ਨਾ। ਜਿਵੇਂ ਬਾਪ ਨੂੰ ਪੁੱਤ ਅਕਲ ਨਹੀਂ ਦੇ ਸਕਦਾ ਕਿਉਂਕਿ ਉਹਨੂੰ ਤਜਰਬਾ ਹੈ ਜ਼ਿੰਦਗੀ ਦਾ, ਇਹ ਬਾਪ ਤਾਂ ਐਡਾ ਹੈ ਜਿਹਨੂੰ ਕਰੋੜਾਂ ਯੁੱਗਾਂ ਦਾ ਤਜਰਬਾ ਹੈ, ਕਰੋੜਾਂ ਯੁੱਗਾਂ ਦਾ, ਇੱਕ ਨਹੀਂ। ਸਾਡੇ ਵਰਗੇ ਪਤਾ ਨਹੀਂ ਕਿੰਨੇ ਕੁ ਸਿਆਣੇ ਆਏ ਤੇ ਕਿੰਨੇ ਕੁ ਗਏ, ਕੋਈ ਗਿਣਤਕਾਰੀ ਨਹੀਂ ਹੈ। ਜਿਹਨੂੰ ਸਤਿਗੁਰੂ ਕਹਿੰਦੇ ਜਿਸ ਆਸਨ ਤੁਮ ਬੈਠੇ ਕੇਤੇ ਬੈਸ ਗਿਆ। ਕਿੰਨੇ ਤੇਰੇ ਵਰਗੇ ਸਿਆਣੇ, ਤੇਰੇ ਤੋਂ ਬਹੁਤੇ ਸਿਆਣੇ ਆਏ, ਕਹਿੰਦੇ ਕਹਾਉਂਦੇ ਉਹ ਵੀ ਤੁਰ ਗਏ ਸੰਸਾਰ ਤੋਂ। ਕਹਿਣ ਦਾ ਮਤਲਬ ਮੇਰੇ ਸਤਿਗੁਰੂ ਇੱਕ ਤੂੰ ਹੀ ਹੈ ਜਿਹੜਾ ਨਾ ਮਰਦਾ ਨਾ ਜਿਉਂਦਾ ਨਾ ਹਰੇਕ ਵਿੱਚ ਵਸਦਾ ਵੀ ਹੈ ਤੇ ਨਿਰਲੇਪ ਵੀ ਹੈ। ਸਾਰੀ ਦੁਨੀਆ ਤੇ ਹੁਕਮ ਤੇਰਾ ਚੱਲਦਾ, ਪਰ ਤੇਰੇ ਤੇ ਹੁਕਮ ਕਿਸੇ ਦਾ ਨਹੀਂ ਹੈ। ਉਹ ਵਿਸ਼ਾ ਅਲੱਗ ਹੈ ਵੀ ਭਗਤਾਂ ਦਾ ਹੁਕਮ ਚੱਲ ਸਕਦਾ, ਉਹ ਵਿਸ਼ਾ ਅਲੱਗ ਹੈ ਜਦੋਂ ਰਾਮ ਕਬੀਰਾ ਏਕ ਭਇਆ ਕੋਈ ਨਾ ਸਕੈ ਪਛਾਣੀ। ਏਕ ਸਾਹਿਬ ਸਿਰ ਛਤ ਦੂਜਾ ਨਾਹਿ ਕੋਇ, ਤੇਰੇ ਵਰਗਾ ਕੋਈ ਹੋਰ ਸਮਰਾਥੀ ਨਹੀਂ। ਤੁਧ ਜੇਵਡ ਅਵਰ ਨਾ ਕੋਇ, ਤੇਰਾ ਕੋਈ ਸ਼ਰੀਕ ਨਹੀਂ, ਤੇਰਾ ਕੋਈ ਠੇਕੇਦਾਰ ਨਹੀਂ, ਤੇਰਾ ਕੋਈ ਵੈਰੀ ਨਹੀਂ ਹੈ। ਹਾਂ, ਵੈਰ ਅਸੀਂ ਕੱਢਦੇ ਹਾਂ ਵੀ ਮਾੜਾ ਕੀਤਾ ਪ੍ਰਮਾਤਮਾ ਨੇ, ਨਹੀਂ ਭਾਈ, ਉਹ ਸਭ ਦਾ ਭਲਾ ਸੋਚਦਾ ਹੈ। ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ ਕਿਉ ਹੋਏ। ਉਹ ਕਹਿੰਦੇ ਮਾੜਾ ਨਹੀਂ ਸੋਚਦਾ, ਉਹ ਸਾਡੀ ਬਿਰਤੀ ਹੈ ਵੀ ਸਾਡਾ ਚੰਗਾ ਹੋਏ ਤਾਂ ਪ੍ਰਮਾਤਮਾ ਚੰਗਾ, ਤੇ ਸਾਡਾ ਮਾੜਾ ਹੋਵੇ, ਨੁਕਸਾਨ ਹੋਵੇ ਤੇ ਮਾੜਾ। ਨਹੀਂ ਭਾਈ, ਸਾਡੇ ਮਾੜੇ ਵਿੱਚ ਵੀ ਕੋਈ ਚੰਗਾ ਲੁਕਿਆ ਹੁੰਦਾ। ਤੇ ਇਸ ਲਈ ਤੇਰੇ ਬਰਾਬਰ ਕੋਈ ਨਹੀਂ ਹੈ ਜਿਹੜਾ ਦੂਰਦਰਸ਼ੀ ਦੂਰ ਅੰਦੇਸ਼ੀ ਹੋਵੇ, ਇੱਕ ਤੂੰ ਹੀ ਹੋਵੇ। ਇਸ ਲਈ ਜਿਉ ਭਾਵੈ ਤਿਉ ਰਾਖ ਰਾਖਣ ਹਾਰਿਆ, ਤੁਝ ਬਿਨ ਅਵਰ ਨ ਕੋਇ ਨਦਰ ਨਿਹਾਰਿਆ। ਰਹਾਉ। ਜਿਵੇਂ ਤੈਨੂੰ ਚੰਗਾ ਲੱਗਦਾ ਰੱਖਣਾ ਕਰ, ਸੰਭਾਲਣਾ ਕਰ, ਤੇਰੇ ਤੋਂ ਬਿਨਾਂ ਹੋਰ ਕੋਈ ਨਜ਼ਰ ਹੀ ਨਹੀਂ ਆ ਰਿਹਾ, ਕੋਈ ਨਜ਼ਰ ਨਹੀਂ ਆ ਰਿਹਾ। ਮੇਰੇ ਸਤਿਗੁਰੂ ਬਖਸ਼ਿਸ਼ ਕਰ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ। ਪ੍ਰਤਪਾਲੇ ਪ੍ਰਭ ਆਪ ਘਟ ਘਟ ਸਾਰੀਐ। ਮੇਰੇ ਸਤਿਗੁਰੂ ਤੂੰ ਪ੍ਰਤਪਾਲਦਾ ਨਿਤਾ ਪ੍ਰਤੀ, ਇੱਕ ਨਹੀਂ ਕੋਟ ਬ੍ਰਹਮੰਡ ਕੋ ਸੁਆਮੀ ਠਾਕੁਰ ਸਰਬ ਜੀਆਂ ਕਾ ਦਾਤਾਰੇ, ਪ੍ਰਤਪਾਲੈ ਨਿਤ ਸਾਰ ਸੰਭਾਲੈ। ਇੱਕ ਗੁਣ ਨਹੀਂ ਮੂਰਖ ਜਾਤਾ। ਅਰੇ ਮੈਂ ਮੂਰਖ ਨੇ ਇੱਕ ਗੁਣ ਨਹੀਂ ਜਾਣਿਆ, ਤੂੰ ਕਰੋੜਾਂ ਕਰੋੜਾਂ ਖੰਡਾਂ ਬ੍ਰਹਮੰਡਾਂ ਦਾ ਮਾਲਕ ਹੈ, ਇੱਕ ਨਹੀਂ ਅਣਗਿਣਤ ਜੀਵਾਂ ਨੂੰ ਨਿਤਾ ਪ੍ਰਤੀ ਪਾਲਦਾ ਤੇ ਸੰਭਾਲਦਾ। ਨਿਤਾ ਪ੍ਰਤੀ ਰੋਜ਼ਾਨਾ। ਪ੍ਰਤਪਾਲੇ ਪ੍ਰਭ ਆਪ, ਆਪ ਪ੍ਰਤਪਾਲਦਾ, ਆਪ ਸਾਂਭ ਰਿਹਾ, ਘਟ ਘਟ ਸਾਰੀਐ। ਜੇ ਸਾਂਭਦਾ ਨਾ ਹੋਵੇ ਨਾ, ਮਾਫ ਕਰਨਾ, ਸਾਡੇ 'ਚ ਐਡੀ ਸਮਰੱਥਾ ਨਹੀਂ ਵੀ ਇੱਕ ਸਵਾਸ ਵੀ ਲੈ ਸਕੀਏ, ਕਿਉਂਕਿ ਸਵਾਸ ਵੀ ਉਹਦਾ ਦਿੱਤਾ ਹੈ, ਸਾਂਭ ਰਿਹਾ, ਹਾਰਟ ਦੀ ਪੰਪਿੰਗ ਚੱਲ ਰਹੀ ਹੈ ਤੇ ਚੱਲ ਰਹੇ ਆ, ਸਾਂਭ ਰਹੇ ਤਾਂ ਹੀ ਉਹ ਜਿਉਂਦੇ ਆ। ਜੇ ਨਾ ਸਾਂਭੇ ਨਾ ਤੇ ਇੱਕ ਸਕਿੰਟ, ਇੱਕ ਖਿਣ ਵੀ ਮਨੁੱਖ ਦੀ ਐਡੀ ਸਮਰੱਥਾ ਨਹੀਂ ਵੀ ਸਵਾਸ ਲੈ ਸਕੇ, ਕਿਉਂਕਿ ਉਹਦੀ ਕੁਦਰਤ ਕਰਕੇ ਵਸਿਆ ਸੋਏ, ਉਹਦੀ ਕੁਦਰਤ ਕਰਕੇ ਹੀ ਵਸੇ ਹੈ ਨਾ। ਇਸ ਲਈ ਘਟ ਘਟ ਸਾਰੀਐ ਤੇ ਘਟ ਘਟ ਦੀ ਜ਼ਰੇ ਜ਼ਰੇ ਦੀ ਤੂੰ ਸਾਰ ਲੈਣਾ ਤੇ ਜ਼ਰੇ ਜ਼ਰੇ ਦਾ ਤੈਨੂੰ ਪਤਾ ਹੈ। ਦੁਨੀਆ ਤੋਂ ਹਜ਼ਾਰਾਂ ਪਰਦਿਆਂ 'ਚ ਕੋਈ ਗੱਲ ਲੁਕ ਸਕਦੀ ਹੈ, ਦੁਨੀਆ ਨੂੰ ਠੱਗਿਆ ਜਾ ਸਕਦਾ। ਭਾਈ ਬੇਨਤੀ ਹੈ, ਨਾ ਤਾਂ ਉਹ ਤੋਂ ਕੋਈ ਗੱਲ ਲੁਕੇ ਤੇ ਨਾ ਹੀ ਉਹ ਠੱਗਣ ਜਾਂਦਾ, ਕਿਉਂਕਿ ਠੱਗਣ 'ਚ ਉਹ ਆਂਦਾ ਜਿਹੜਾ ਜੰਮਣ ਮਰਨ 'ਚ ਹੈ, ਜਿਹਦੇ ਮਾਇਆ ਵਿਆਪਦੀ, ਜਿਹਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿਆਪਦਾ ਹੈ, ਉਹ ਠੱਗਿਆ ਜਾ ਸਕਦਾ, ਉਹ ਛਲਿਆ ਜਾ ਸਕਦਾ, ਉਹਨੂੰ ਧੋਖਾ ਦਿੱਤਾ ਜਾ ਸਕਦਾ। ਪਰ ਜਿਹੜਾ ਹੈ ਹੀ ਨਿਰਲੇਪ, ਉਹਨੂੰ ਕਿੱਥੋਂ ਛਲ ਲਏਗਾ? ਜਿਹਨੂੰ ਸਤਿਗੁਰੂ ਕਹਿੰਦੇ ਨੇ ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਣ ਕੀਆ ਨਾਨਕਾ ਆਪੇ ਹੀ ਫਿਰ ਜਾਪ। ਕਹਿੰਦੇ ਆਪ ਹੀ ਬਣਾ ਕੇ ਆਪ ਹੀ ਜਾਣਦਾ, ਆਪ ਹੀ ਖੇਡ ਬਣਾਈ, ਆਪ ਹੀ ਖੇਡ ਖਿਡਾ ਰਿਹਾ। ਦੇਖੋ ਕੈਸਾ ਸਿਸਟਮ ਬਣਾਇਆ ਉਹਨੇ।
ਸਰਗੁਣ ਨਿਰਗੁਣ ਨਿਰੰਕਾਰ, ਐਸਾ ਨਿਰਗੁਣ ਹੈ, ਸਰਗੁਣ ਰੂਪ ਵੀ ਹੈ, ਨਿਰਗੁਣ ਰੂਪ ਵੀ ਹੈ, ਸੁੰਨ ਸਮਾਧੀ ਲਾ ਕੇ ਵੀ ਆਪ ਹੀ ਬੈਠਾ, ਆਪ ਹੀ ਦੇਖ ਰਿਹਾ, ਜ਼ਰੇ ਜ਼ਰੇ ਦੀ ਵੀ ਪਛਾਣ ਹੈ। ਤੇ ਕੌਤਕ ਐਸੇ ਰਚਾਂਦਾ ਹੈ, ਸਿਆਣੇ ਨੂੰ ਮੂਰਖ, ਮੂਰਖ ਨੂੰ ਸਿਆਣਾ ਬਣਾ ਦਿੰਦਾ। ਤੇ ਐਸਾ ਹੈ ਭਾਈ, ਸਭ ਕੁਝ ਕਰਨ ਦੇ ਸਮਰੱਥ ਹੈ। ਇਸ ਲਈ ਮੇਰੇ ਸਤਿਗੁਰੂ ਘਟ ਘਟ ਸਾਰੀਐ, ਘਟ ਘਟ ਦੀ ਜ਼ਰੇ ਜ਼ਰੇ ਦੀ ਪਛਾਣ ਹੈ। ਇੱਥੇ ਤੱਕ ਸਤਿਗੁਰੂ ਕਹਿੰਦੇ ਨੇ, ਕਹਿੰਦੇ ਇਸਤਰੀ ਨੂੰ ਪੁਰਸ਼ ਤੇ ਪੁਰਸ਼ ਨੂੰ ਇਸਤਰੀ, ਮਾਂ ਨੂੰ ਬਾਪ, ਮਾਂ ਨੂੰ ਪੁੱਤਰ ਦੀ ਤੇ ਪੁੱਤਰ ਨੂੰ ਮਾਂ ਬਾਪ ਦੀ ਫਿਤਰਤ ਦਾ ਨਹੀਂ ਪਤਾ ਜਿੰਨਾ ਉਹਨੂੰ ਪਤਾ। ਅਸੀਂ ਸਾਰੇ ਪਰਿਵਾਰ 'ਚ ਵਸਦੇ ਹਾਂ ਨਾ, ਸਾਨੂੰ ਇੱਕ ਦੂਜੇ ਦੀ ਫਿਤਰਤ ਦਾ ਇੰਨਾ ਨੇੜੇ ਹੋਣ ਦੇ ਬਾਵਜੂਦ ਨਹੀਂ ਪਤਾ ਜਿੰਨਾ ਉਸ ਨੂੰ ਪਤਾ ਨਿਰੰਕਾਰ ਨੂੰ, ਕਿਉਂਕਿ ਘਟ ਘਟ ਸਾਰੀਐ, ਘਟ ਘਟ ਦੀ ਸਾਰ ਹੈ ਉਹਨੂੰ, ਕੌਣ ਕੀ ਕਰ ਰਿਹਾ, ਕਿਵੇਂ ਕਰ ਰਿਹਾ, ਸਭ ਪਤਾ ਹੈ। ਕਬੀਰ ਮਨ ਜਾਣੈ ਸਭ ਬਾਤ ਜਾਣਤ ਔਗੁਣ ਕਰੈ, ਕਾਹੇ ਕੀ ਕੁਸ ਆਧਾ ਦੀਪ ਪਰੈ। ਹੁਣ ਪਤਾ ਮੂਹਰੇ ਖੂਹ ਹੈ, ਗੁਰੂ ਦੇ ਗਿਆਨ ਰੂਪੀ ਚਾਨਣ ਵੀ ਹੈ, ਫਿਰ ਵੀ ਖੂਹ 'ਚ ਡਿੱਗ ਰਿਹਾ ਅਗਿਆਨਤਾ ਦੇ, ਈਰਖਾ, ਲੋਭ, ਦਵੈਸ਼, ਨਿੰਦਿਆ, ਚੁਗਲੀ ਦੇ। ਕਹਿੰਦੇ ਫਿਰ ਭਾਈ ਡਿੱਗੀ ਜਾ, ਕੋਈ ਇਲਾਜ ਨਹੀਂ, ਫਿਰ ਗੁਰੂ 'ਚ ਕਮੀ ਨਹੀਂ, ਕਮੀ ਤੇਰੇ 'ਚ, ਕਿਉਂਕਿ ਤੂੰ ਮੰਨਦਾ ਨਹੀਂ ਗੁਰੂ ਜੀ। ਇਸ ਲਈ ਘਟ ਘਟ ਸਾਰੀਐ, ਘਟ ਘਟ ਦੀ ਸਾਰ ਹੈ, ਉਹਨੂੰ ਪਤਾ ਹੈ।
ਜਿਸ ਮਨ ਬੂਠਾ ਆਪ ਤਿਸ ਨ ਵਿਸਾਰੀਐ।
ਪਰ ਜਿਹਦੇ ਤੇ ਦਿਆਲੂ ਹੋ ਗਿਆ, ਕਿਰਪਾਲੂ ਹੋ ਗਿਆ, ਉਹਦੇ ਮਨ ਵਿੱਚ ਤੂੰ ਵਸ ਗਿਆ, ਤੇ ਜਿਹਦੇ ਮਨ ਵਿੱਚ ਤੂੰ ਮਨ ਤਨ ਰਸਨਾ ਕਰਕੇ ਵਸਿਆ, ਤਿਸ ਨਾ ਵਿਸਾਰੀਐ, ਉਹਨਾਂ ਦਾ ਬੰਦ ਬੰਦ ਕੱਟਿਆ ਜਾ ਸਕਦਾ ਹੈ, ਚਰਖੜੀ ਤੇ ਚੜ੍ਹ ਸਕਦੇ ਨੇ, ਉਬਾਲੇ ਦੇਗ ਤੇ ਖਾ ਸਕਦੇ ਨੇ, ਪਰ ਨਾਮ ਨਹੀਂ ਭੁੱਲਦੇ। ਤਿਸ ਨਾ ਵਿਸਾਰੀਐ, ਉਹ ਕਦੇ ਭੁੱਲਦੇ ਨਹੀਂ।
ਜੋ ਕਿਛ ਕਰੇ ਸੋ ਆਪ ਆਪਣ ਭਾਣਿਆ।
ਜੋ ਕਿਛ ਕਰਦਾ ਹੈ ਆਪ ਹੀ ਹੈ, ਤੂੰ ਆਪ ਹੀ ਕਰਨ ਦੇ ਸਮਰੱਥ ਹੈ, ਆਪਣ ਭਾਣਿਆ, ਤੇਰਾ ਆਪਣਾ ਹੀ ਭਾਣਾ ਹੈ, ਆਪ ਦਾ ਹੀ ਵਰਤਾਵਾ ਹੈ, ਜਿਵੇਂ ਤੈਨੂੰ ਚੰਗਾ ਲੱਗਦਾ ਹੈ।
ਪਰ ਭਗਤਾਂ ਕਾ ਸਹਾਈ ਜੁਗ ਜੁਗ ਜਾਣਿਆ।
ਭਗਤਾਂ ਦਾ ਜੁਗਾਂ ਜੁਗਾਂਤਰਾਂ ਤੋਂ ਸਹਾਈ ਬਣਦਾ ਹੈ, ਭਗਤ ਵੀ ਪੈਦਾ ਕਰਦਾ ਤੇ ਭਗਤਾਂ ਦੀ ਪੈਜ ਵੀ ਰੱਖਦਾ ਹੈ। ਜਿਹਨੂੰ ਸਤਿਗੁਰੂ ਰਹਿਰਾਸ ਡੇਲੀ ਕਹਿੰਦੇ ਨੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਪੈਜ ਰੱਖਦਾ ਆਇਆ ਹਰ ਵੇਲੇ, ਜਿਵੇਂ ਹਰ ਪ੍ਰਹਲਾਦ ਨੂੰ ਇਸ ਸੰਸਾਰ ਵਿੱਚ ਭੇਜਿਆ ਤੇ ਹਰਨਾਕਸ਼ ਉਹਦਾ ਬਾਪ ਬਣਿਆ, ਪਰ ਪੈਜ ਫਿਰ ਰੱਖੀ ਹੈ ਨਾ ਪ੍ਰਹਲਾਦ ਦੀ।
ਤੇ ਸਤਿਗੁਰੂ ਜੁਗਾਂ ਜੁਗਾਂਤਰਾਂ ਤੋਂ ਇਹ ਤੇਰੀ ਰੀਤ ਪੱਕੀ ਹੈ ਵੀ ਤੂੰ ਭਗਤਾਂ ਦਾ ਸਹਾਈ ਹੁੰਨਾ, ਹੋਰ ਕਿਸੇ ਦਾ ਹੋਏ ਨਾ ਹੋਏ, ਪਰ ਭਗਤਾਂ ਦੀ ਬੱਝੀ ਤੂੰ ਵੀ ਨਹੀਂ ਖੋਲਦਾ, ਭਗਤਾਂ ਦਾ ਤੂੰ ਕਹਿ ਲਈਏ ਸਹਾਇਕ ਹੁੰਦਾ ਹੈ ਹਰ ਵੇਲੇ। ਜਪ ਜਪ ਹਰ ਕਾ ਨਾਮ ਕਦੇ ਨਾ ਝੂਰੀਏ। ਕਹਿੰਦੇ ਜਿਹੜਾ ਹਰੀ ਦਾ ਨਾਮ ਜਪਦਾ ਹੈ ਨਾ, ਉਹ ਕਦੇ ਚਿੰਤਾ 'ਚ ਨਹੀਂ ਹੁੰਦਾ, ਚਿੰਤਾਤੁਰ ਨਹੀਂ ਹੁੰਦਾ, ਕਦੇ ਫਿਕਰ ਨਹੀਂ ਕਰਦਾ, ਕਿਉਂਕਿ ਸਤਿਗੁਰੂ ਦੀ ਬਾਣੀ ਨੇ ਕਲੀਅਰ ਕੀਤਾ ਹੈ, ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ ਪਾਈ। ਚਿੰਤਾ ਤਾਕੀ ਕੀਜੀਏ ਜੋ ਅਨਹੋਣੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਤੈਨੂੰ ਕੋਈ ਚਿੰਤਾ ਕਾਹਦੀ ਕਰਨੀ। ਜਿੰਨਾ ਸਮਾਂ ਮਿਲਿਆ ਹੈ ਸਿਮਰਨ ਵਿੱਚ ਨਿਸ਼ਚਿੰਤ ਹੋ ਕੇ ਨਾਮ ਜਪ, ਪਰ ਜਾਣਾ ਇਹ ਅਟਲ ਸੱਚਾਈ ਹੈ। ਇਸ ਮਾਰਗ ਤੋਂ ਰਾਵਣ ਵਰਗਾ ਵੀ ਨਹੀਂ ਜਿਹਨੇ ਕਾਲ ਦੇ ਚੱਕਰ ਨੂੰ ਰੋਕਿਆ, ਪਾਵੇ ਨਾਲ ਬੰਨਿਆ ਰਿਹਾ ਉਹ ਵੀ ਨਹੀਂ ਹੈ, ਰਹਿਣਾ ਤੂੰ ਵੀ ਨਹੀਂ ਹੈ ਭਾਈ। ਇਸ ਲਈ ਸਤਿਗੁਰੂ ਕਹਿੰਦੇ ਨੇ ਹਰ ਜਪਣਾ ਕਰ, ਉਸ ਨੂੰ ਜਪਣਾ ਕਰ, ਕਿਉਂਕਿ ਜਦੋਂ ਜਪੇਗਾ ਤੇ ਸਾਰੀਆਂ ਚਿੰਤਾਵਾਂ ਝੋਰੇ ਖਤਮ ਹੋ ਜਾਣਗੇ, ਚਿੰਤਾਵਾਂ ਝੋਰੇ ਖਤਮ ਹੋਣਗੇ ਤੇ 90% ਸਰੀਰਕ ਰੋਗ ਖਤਮ ਹੋ ਜਾਣਗੇ, 90%। ਕਿਉਂਕਿ ਸਭ ਤੋਂ ਵੱਡਾ ਅੱਜ ਜਿਹੜਾ ਕਾਰਨ ਬਣ ਰਿਹਾ ਡਿਪਰੈਸ਼ਨ ਦਾ, ਚਿੰਤਾ। ਚਿੰਤਾ ਸਭ ਤੋਂ ਵੱਡਾ ਰੋਗ ਹੈ। ਇਸ ਲਈ ਸਤਿਗੁਰਾਂ ਨੇ ਕਿਹਾ ਚਿੰਤਾ ਛੱਡ ਅਚਿੰਤ ਰਹੋ, ਅਚਿੰਤ ਹੋ ਜਾ। ਕਰ ਹੈ ਰਾਮ ਹੋਇਆ ਸੋ ਹੋਣਾ, ਜਿਹੜਾ ਹੋਣਾ ਸੋ ਹੋਣਾ, ਤੇਰੀ ਚਿੰਤਾ ਕਿਤੇ ਟਲਣਾ ਨਹੀਂ ਹੈ। ਜੇ ਕਿਤੇ ਕਹਿ ਦੇਵੇ ਚਿੰਤਾ ਕਰੀ ਜਾਵਾਂ, ਟਲਣਾ, ਜੋ ਹੋਣਾ ਹੋ ਜਾਣਾ, ਰੁਕਣਾ ਨਹੀਂ ਹੈ, ਕੁਦਰਤ ਦਾ ਨਿਯਮ ਹੈ। ਇਸ ਲਈ ਕਦੇ ਪ੍ਰਮਾਤਮਾ ਦਾ ਨਾਮ ਜਪਣਾ ਕਰ, ਫਿਰ ਕਦੇ ਵੀ ਨਿਰਾਸ਼ ਨਹੀਂ ਹੋਏਗਾ, ਕਦੇ ਵੀ ਚਿੰਤਾ ਨਹੀਂ ਹੋਏਗੀ, ਕਿਸੇ ਤਰ੍ਹਾਂ ਦਾ ਵੀ ਗਿਲਾ ਸ਼ਿਕਵਾ ਨਹੀਂ ਹੋਏਗਾ। ਨਾਨਕ ਦਰਸ ਪਿਆਸ ਲੋਚਾ ਪੂਰੀਐ। ਮੇਰੇ ਸਤਿਗੁਰੂ ਦਾਸ ਨਾਨਕ ਕਹਿੰਦਾ, ਧੰਨ ਗੁਰੂ ਅਰਜਨ ਸਾਹਿਬ ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਸ਼ਬਦ ਦੀ ਸਮਾਪਤੀ ਕਰਦੇ ਨੇ। ਦਾਸ ਨਾਨਕ ਕਹਿੰਦਾ, ਨਾਨਕ ਦਰਸ ਪਿਆਸ, ਦਾਸ ਨਾਨਕ ਨੂੰ ਤੇਰੇ ਦਰਸ਼ਨਾਂ ਦੀ ਲੋਚ ਹੈ, ਲੋਚਾ ਪੂਰੀਐ, ਮੇਰੀਆਂ ਇੱਛਾਵਾਂ ਪੂਰਨ ਕਰ। ਦਰਸ਼ਨ ਮੰਗੋ ਦੇ ਪਿਆਰੇ, ਦਰਸ਼ਨ ਮੰਗਣਾ ਕਰਦਾ ਮੇਰੇ ਸਤਿਗੁਰੂ, ਤੇਰੇ ਨਾਮ ਦਾ ਦਰਸ਼ਨ ਦੇ, ਤੇਰੇ ਨਾਮ ਨੂੰ ਜਪ ਕੇ ਹਰ ਵੇਲੇ ਸਫਲਾ ਹੋ ਸਕਾਂ। ਇਸ ਲਈ ਦਰਸ਼ਨ ਦੀ ਤੰਘ ਹੈ, ਨਾ ਮੈਨੂੰ ਧਨ ਚਾਹੀਦਾ, ਨਾ ਮੈਨੂੰ ਦੌਲਤ ਚਾਹੀਦੀ ਹੈ, ਨਾ ਮੈਨੂੰ ਐਸ਼ੋ ਫਰਜ ਚਾਹੀਦਾ, ਜੇ ਚਾਹੀਦਾ ਇੱਕ ਤੇਰਾ ਨਾਮ। ਇਹ ਨਹੀਂ ਭਗਤ ਸਾਹਿਬਾਨਾਂ ਨੇ ਇਹ ਨਹੀਂ ਕਿਹਾ ਵੀ ਗ੍ਰਸਤੀ ਛੱਡ ਦੇ, ਮੰਗਿਆ ਸਭ ਕੁਝ। ਭਗਤਾਂ ਨੇ ਕਿਹਾ ਘਰ ਕੀ ਗੀਆਣ ਚੰਗੀ ਜਨ ਧੰਨਾ ਲੇਵਾ, ਮੰਗੀ ਸਭ ਕੁਝ ਚਾਹੀਦਾ, ਧੰਨੇ ਭਗਤ ਨੇ ਮੰਗਿਆ।
ਮੈਨੂੰ ਰੋਟੀ ਵੀ ਦੇ, ਬਸਤਰ ਵੀ ਦੇ, ਅੰਨ ਵੀ ਦੇ ਢਿੱਡ ਭਰਨ ਵਾਸਤੇ, ਗਊ ਵੀ ਲੈ ਦੇ, ਘਰ ਸਾਂਭਣ ਵਾਲੀ ਗ੍ਰਹਿਣੀ ਵੀ ਦੇ, ਸਿਰ ਢੱਕਣ ਲਈ ਛੱਤ ਵੀ ਦੇ, ਨੰਗੇ 'ਚ ਕੱਜਣ ਲਈ ਕੱਪੜਾ ਵੀ ਦੇ, ਤੇ ਰੁਜ਼ਗਾਰ ਲਈ ਮੈਨੂੰ ਕੰਮਕਾਰ ਵੀ ਦੇ, ਪਰ ਸਭ ਤੋਂ ਵੱਡੀ ਦਾਤ ਤੇਰਾ ਨਾਮ ਦੇ। ਸਭ ਕੁਝ ਚਾਹੀਦਾ ਹੈ, ਸਭ ਕੁਝ ਹੋਏਗਾ, ਸਰੀਰ ਸਾਂਭਾਂਗਾ, ਫਿਰ ਹੀ ਤੈਨੂੰ ਜਪਾਂਗਾ ਨਾ। ਮਾਫ ਕਰਨਾ, ਅੱਜ ਸਭ ਕੁਝ ਸਾਡੇ ਕੋਲੇ ਆ, ਅਸੀਂ ਹਜੇ ਵੀ ਮੰਗਣੋਂ ਨਹੀਂ ਹਟਦੇ। ਸੇਵਾ ਥੋਰੀ ਮੰਗਣ ਬਹੁਤਾ ਮਹਿਲ ਨਾ ਪਾਵੈ ਕਹਤੋ ਪੋਤਾ ਕੂੜੇ ਮੂਰਖ ਕੀ ਹਠ ਹੀਸਾ। ਕਹਿੰਦੇ ਮੰਗਣਾ ਛੱਡ, ਕਿਧਰੇ ਮੰਗਣਾ ਗੁਰੂ ਦਾ ਨਾਮ ਮੰਗਣਾ ਕਰ ਲੈ, ਸਭ ਕੁਝ ਆ ਜਾਏਗਾ। ਨਾਮ ਨੂੰ ਛੱਡ ਕੇ ਅਸੀਂ ਸਭ ਕੁਝ ਮੰਗਦੇ ਹਾਂ, ਕਿਧਰੇ ਨਾਮ ਹੀ ਮੰਗ ਲਈਏ, ਕਿਧਰੇ ਗੁਰੂ ਪਾਸੋਂ ਗੁਰੂ ਹੀ ਮੰਗ ਲਈਏ ਤੇ ਸਭ ਕੁਝ ਮਿਲ ਜਾਏਗਾ। ਇਸੇ ਲਈ ਜਦੋਂ ਜੰਗ ਯੁੱਧ ਹੋਏ ਨਾ, ਸਤਿਗੁਰੂ ਚਮਕੌਰ ਦੀ ਗੜ੍ਹੀ ਵਿੱਚ ਵੀ ਜਦੋਂ ਸ਼ਹੀਦਾਂ ਦੇ ਕੋਲੋਂ ਲੰਘ ਰਹੇ ਸਨ, ਉਸ ਸਮੇਂ ਜਿਹੜਾ ਵੀ ਸਿਸਕੀ ਲੈ ਰਿਹਾ, ਸਤਿਗੁਰਾਂ ਨੇ ਕਈਆਂ ਨੂੰ ਪੁੱਛਿਆ, ਭਾਈ ਕੀ ਚਾਹੀਦਾ? ਕਹਿੰਦੇ ਸਤਿਗੁਰੂ ਕੁਝ ਨਹੀਂ ਚਾਹੀਦਾ, ਬਸ ਤੇਰਾ ਦੀਦਾਰਾ, ਆਵਾਗੌਣ ਦਾ ਗੇੜ ਮੁਕਾ ਦੇ, ਬਸ ਮੈਨੂੰ ਇਹ ਚਾਹੀਦਾ, ਹੋਰ ਕੁਝ ਨਹੀਂ ਚਾਹੀਦਾ। ਕਿਤੇ ਸਿੱਖਾਂ ਵਾਂਗ, ਐਸੇ ਸ਼ਹੀਦਾਂ ਵਾਂਗ ਅਸੀਂ ਵੀ ਬਣ ਜਾਈਏ ਵੀ ਸਿਰਫ ਨਾਮ ਦੀ ਦਾਤ ਦੇ, ਨਾਮ ਮੈਨੂੰ ਪਿਆਰਾ, ਹੋਰ ਕੁਝ ਪਿਆਰਾ ਨਹੀਂ ਹੈ। ਤੇ ਸਾਡਾ ਆਇਆ ਵੀ ਸਫਲਾ, ਇਕੱਲਾ ਸਾਡਾ ਨਹੀਂ, ਜਿਹੜੇ ਸਾਡੇ ਸੰਗ ਕਰਨਗੇ, ਜਿਹੜੇ ਸਾਡੇ ਧੀਆਂ ਪੁੱਤਰ, ਮਾਂ ਬਾਪ, ਇੱਥੇ ਤੱਕ 21 ਕੁਲਾਂ ਦਾ ਭਲਾ ਹੋ ਜਾਏਗਾ। 21 ਕੁਲਾਂ ਦਾ ਬਾਣੀ ਦਾ ਪ੍ਰਮਾਣ ਹੈ। ਪ੍ਰਹਲਾਦ ਜਣ ਕੇ 21 ਹੀ ਕੁਲ ਤਾਰੇ। ਇਸ ਲਈ ਭਾਈ ਨਾਮ ਚ ਸਮਰੱਥ ਹੈ, ਨਾਮ ਸਭ ਕੁਝ ਕਰਨ ਦੇ ਸਮਰੱਥ ਹੈ। ਇਸ ਲਈ ਉਸ ਪ੍ਰਮਾਤਮਾ ਦਾ ਆਸਰਾ ਤੱਕ ਕੇ ਨਾਮ ਸਿਮਰਨ ਜਪੀਏ, ਜਿੰਨੀ ਹੁੰਦੀ ਹੈ ਬੰਦਗੀ ਕਰੀਏ, ਤਾਂ ਕਿ ਇਹ ਚਿੰਤਾਵਾਂ ਝੋਰੇ ਜ਼ਿੰਦਗੀ ਦੀਆਂ ਖਤਮ ਹੋ ਸਕਣ, ਸਾਡਾ ਆਇਆ ਇਸ ਮਨੁੱਖੇ ਜਨਮ ਵਿੱਚ ਸਫਲਾ ਹੋ ਸਕੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਹੋਵੇ ਤਾਂ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ, ਗੁਰੂ ਅਰਜਨ ਸਾਹਿਬ ਜੀ ਦੀ ਜਾਣ ਕੇ ਪੱਲੇ ਬੰਨ੍ਹਣਾ।